भारत माता की जय। वंदे मातरम। वंदे मातरम। वंदे मातरम। आवाज दो, हम एक हैं। आवाज दो, हम एक हैं। ਭਾਰਤ ਦੀ ਸੁਰੱਖਿਆ ਦੇ ਲਈ, ਭਾਰਤ ਦੇ ਇਕੱਲੇ ਇਕੱਲੇ ਨਾਗਰਿਕ ਸੁਰੱਖਿਆ ਦੇ ਲਈ ਭਾਰਤ ਸਰਕਾਰ ਦਾ ਹਰੇਕ ਸਿਪਾਹੀ ਤੁਹਾਡੇ ਨਾਲ ਹੈ। ਔਰ ਇਸੇ ਤਰ੍ਹਾਂ ਹੀ ਆਤੰਕਵਾਦ ਦੇ ਖਾਤਮਾ ਕਰਦੇ ਰਹੇ ਨਰਿੰਦਰ ਭਾਈ ਮੋਦੀ ਦੇ ਨਾਲ ਪੂਰਾ ਦੇਸ਼ ਦਾ ਇੱਕ ਬੱਚਾ ਬੱਚਾ ਨਾਲ ਹੈ। ਜੈ ਭੀਮ, ਜੈ ਭਾਰਤ।
ਮੁਰਦਾਬਾਦ।
ਇੱਕ ਦੇਸ਼ ਦੀ ਆਤਮਾ ਤੇ ਹਮਲਾ ਆ। ਇਹ ਮੋਦੀ ਸ਼ਾਹ ਹੁਣੀ, ਇਹ ਪੂਰੀ ਤਰ੍ਹਾਂ ਦੇਸ਼ ਸક્ષਮ ਹੋ ਚੁੱਕਾ ਆ। ਇਹ ਜਿਹੜਾ ਹਮਲਾ ਹੋਇਆ ਆ, ਇਹਦਾ ਐਸੋ ਜਿਹਾ ਜਵਾਬ ਦਿੱਤਾ ਜਾਊਗਾ, ਆਉਣ ਵਾਲੀਆਂ ਨਸਲਾਂ ਇਹਨਾਂ ਦੀਆਂ ਪਾਕਿਸਤਾਨ ਦੀਆਂ ਚੇਤੇ ਰੱਖੂਗੀਆਂ। ਜੈ ਹਿੰਦ, ਜੈ ਭਾਰਤ।
ਇਹ ਜਿਹੜਾ ਨਰਸੰਹਾਰ ਕੀਤਾ ਗਿਆ ਪਹਿਲਗਾਮ ਦੇ ਵਿੱਚ, ਉਹਨਾਂ ਦੇ ਜਿਹੜੇ ਮਾਰੇ ਗਏ ਸਾਡੇ ਭਰਾ, ਸਾਡੇ ਬਜ਼ੁਰਗ, ਉਹਨਾਂ ਨੂੰ ਸ਼ਰਧਾਂਜਲੀ ਦੇ ਫੁੱਲ ਭੇਂਟ ਕਰਨ ਲਈ ਅੱਜ ਸਾਡੀ ਸਾਰੀ ਨਕੋਦਰ ਦੀ ਆਵਾਮ ਨੇ, ਆਲੇ ਦੁਆਲੇ ਤੋਂ ਸਾਰੇ ਬਹੁਤ ਲੋਕ ਆਏ, ਉਹਨਾਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਆ ਕੇ ਇੱਥੇ ਸ਼ਰਧਾਂਜਲੀ ਭੇਂਟ ਕੀਤੀ ਹੈ ਔਰ ਕੈਂਡਲ ਮਾਰਚ ਕੱਢ ਕੇ ਬੜਾ ਸ਼ਾਂਤੀਪੂਰਵਕ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਹੈ। ਅਸੀਂ ਆਪਣੀ ਸੈਂਟਰਲ ਗਵਰਨਮੈਂਟ ਤੋਂ ਬਹੁਤ ਉਮੀਦ ਕਰਦੇ ਹਾਂ ਔਰ ਸਾਨੂੰ ਉਹਨਾਂ ਤੇ ਯਕੀਨ ਹੈ ਕਿ ਇਹੋ ਜਿਹੇ ਨਰਸੰਹਾਰ ਦਾ ਮੂੰਹ ਤੋੜ ਜਵਾਬ ਦਿੱਤਾ ਜਾਏਗਾ ਕਿ ਜਿਹੜਾ ਉਹਨਾਂ ਨੇ ਸਾਡੇ ਸ਼ੇਰਾਂ ਦੀ ਖੱਲ ਪਾ ਕੇ, ਜਿੱਦਾਂ ਕਹਿੰਦੇ ਸੀ ਭੇੜੀਏ ਜਿਹੜੇ ਸ਼ੇਰ ਦੀ ਖੱਲ ਪਾ ਕੇ ਆਏ ਆ ਸ਼ਿਕਾਰ ਕਰਨ, ਸੋ ਭੇੜੀਏ ਹੀ ਆ ਉਹ। ਜੇ ਦਮ ਰੱਖਦੇ ਸੀ ਤੇ ਆਪਣੀ ਵਰਦੀ 'ਚ ਆਉਂਦੇ, ਫਿਰ ਸਾਡੇ ਸ਼ੇਰਾਂ ਦਾ, ਜਿਹੜੇ ਸਾਡੀ ਮਿਲਟਰੀ, ਸਾਡੀ ਆਰਮੀ ਉੱਥੇ ਤੈਨਾਤ ਹੈ, ਫਿਰ ਉਹਨਾਂ ਦੇ ਸਾਹਮਣੇ ਖੜ ਕੇ ਇਸ ਗੱਲ ਦਾ ਜ਼ਿਕਰ ਕਰਦੇ ਕਿ ਅਸੀਂ ਤੁਹਾਡੇ ਨਾਲ ਮੁਕਾਬਲਾ ਕਰਨ ਆਏ ਹਾਂ, ਤੇ ਮੁਕਾਬਲਾ ਤਾਂ ਤਾਂ ਹੀ ਹੁੰਦਾ, ਨਿਹੱਥਿਆਂ ਦੇ ਨਾਲ ਮੁਕਾਬਲਾ ਤੁਸੀਂ ਕੀ ਕਰਨਾ ਚਾਹੁੰਦੇ ਹੋ? ਜੇ ਵਾਕਈ ਤੁਹਾਡੇ 'ਚ ਦਮ ਹੈ ਤੇ ਤੁਸੀਂ ਆਪਣੀ ਵਰਦੀ ਪਾ ਕੇ ਫਿਰ ਸਾਡੀ ਧਰਤੀ ਤੇ ਪੈਰ ਰੱਖ ਕੇ ਦਿਖਾਓ, ਫਿਰ ਤੁਹਾਨੂੰ ਉਹਦਾ ਸਾਡੀ ਸਰਕਾਰ, ਸਾਡੀ ਆਰਮੀ ਮੂੰਹ ਤੋੜ ਜਵਾਬ ਨਾ ਦੇ, ਫਿਰ ਕਹੀਓ। ਸੋ ਸਾਡੀ ਸਰਕਾਰ ਤੋਂ ਅਸੀਂ ਪੂਰੀ ਉਮੀਦ ਰੱਖੀ ਹੋਈ ਹੈ ਕਿ ਸਰਕਾਰ ਉਹਨਾਂ ਨੂੰ ਪੂਰਾ ਮੂੰਹ ਤੋੜ ਜਵਾਬ ਦੇਵੇਗੀ ਔਰ ਸਾਡੇ ਪਰਿਵਾਰਾਂ ਤੇ, ਸਾਡੇ ਦਿਲਾਂ ਤੇ ਉਹ ਮਰਹਮ ਲੱਗੇਗਾ ਕਿ ਜਦੋਂ ਉਹਨਾਂ ਦਾ ਇੱਕ ਸਰ ਕਲਮ ਕੀਤਾ ਜਾਏਗਾ, ਇੱਕ ਇੱਕ ਸਿਰ ਕਲਮ ਕੀਤਾ ਗਿਆ ਉਹਨਾਂ ਦਾ, ਸਾਨੂੰ ਸ਼ਾਂਤੀ, ਠੰਡਕ ਦੇਵੇਗਾ। ਸੋ ਅਸੀਂ ਉਸ ਪਰਿਵਾਰਾਂ ਦੇ ਲਈ ਬੜਾ ਦੁੱਖ ਪ੍ਰਗਟ ਕਰਦੇ ਹਾਂ, ਜਿਵੇਂ ਕਿ ਸਾਡੇ ਆਪਣੇ ਘਰ ਦੇ ਵਿੱਚ ਅੱਗ ਲੱਗਦੀ ਹੈ, ਆਪਣੇ ਘਰ ਤੇ ਕੋਈ ਇੱਦਾਂ ਦਾ ਹਮਲਾ ਹੁੰਦਾ ਤੇ ਜਿੰਨਾ ਦੁੱਖ ਲੱਗਦਾ, ਸਾਨੂੰ ਇੱਥੇ ਬੈਠਿਆਂ ਨੂੰ ਓਨਾ ਹੀ ਤਕਲੀਫ ਹੈ, ਓਨਾ ਹੀ ਦੁੱਖ ਹੈ। ਇੰਨਾ ਹੀ ਕਹਿੰਦਾ ਹੋਇਆ ਮੈਂ ਸਾਰੇ ਉਹਨਾਂ ਪਰਿਵਾਰਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰ ਰਿਹਾ। ਬਹੁਤ ਬਹੁਤ ਧੰਨਵਾਦ ਸਾਰੀ ਪ੍ਰੈਸ ਦਾ, ਸਾਰੇ ਮੇਰੇ ਆਈਆਂ ਧਾਰਮਿਕ ਸਮਾਜਿਕ ਸੰਸਥਾਵਾਂ ਦਾ, ਪ੍ਰੈਸ ਦਾ, ਮੀਡੀਆ ਦਾ, ਪ੍ਰਸ਼ਾਸਨ ਦਾ ਬਹੁਤ ਬਹੁਤ ਸ਼ੁਕਰੀਆ, ਜਿਨ੍ਹਾਂ ਨੇ ਪੂਰਾ ਸਾਥ ਦਿੱਤਾ। ਬਹੁਤ ਬਹੁਤ ਸ਼ੁਕਰੀਆ। ਭਾਰਤ ਮਾਤਾ ਕੀ ਜੈ! ਵੰਦੇ ਮਾਤਰਮ! ਵੰਦੇ
ਬੋਲ ਦੇ, 2 ਮਿੰਟ, 2 ਮਿੰਟ ਬੋਲ ਦੋ।
ਮੰਦਭਾਗੀ ਘਟਨਾ ਜਿਹੜੀ ਇਹ ਇੱਕ ਕਾਇਰਤਾਪੂਰਨ ਜਿਹੜਾ ਹਮਲਾ ਦੇਸ਼ ਦੇ ਦੁਸ਼ਮਣਾਂ ਨੇ ਸਾਡੇ ਦੇਸ਼ ਤੇ ਕਰਕੇ ਸਾਨੂੰ ਅੱਜ ਇਹ ਸੋਚਣ ਲਈ ਮਜਬੂਰ ਕਰ ਦਿੱਤਾ ਕਿ ਜਿੰਨੀ ਮਰਜ਼ੀ ਨੇਕੀ ਕਰੀ ਜਾਓ, ਪਰ ਲੇਕਿਨ ਜਿਹੜੇ ਕੁਝ ਲੋਕ ਆ, ਉਹ ਭਾਸ਼ਾ ਜਿਹੜੀ ਕਹਿੰਦੇ ਹੁੰਦੇ ਪੰਜਾਬੀ ਛਿੱਤਰ ਤੇ ਛਿੱਤਰ ਵਾਲੀ ਹੀ ਸਮਝਣੀ ਆ। ਸਾਨੂੰ ਪੂਰਾ ਭਰੋਸਾ ਹੈ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਤੇ ਪੂਰੀ ਸਾਡੀ ਭਾਰਤੀ ਜਨਤਾ ਪਾਰਟੀ ਦੀ ਟੀਮ ਤੇ, ਔਰ ਉਸ ਦੇ ਨਾਲ ਦੇ ਨਾਲ ਹਲਕਾ ਨਿਵਾਸੀਆਂ ਨੂੰ ਔਰ ਸਾਰੇ ਪੂਰੇ ਹਿੰਦੁਸਤਾਨ ਨਿਵਾਸੀਆਂ ਨੂੰ ਇਹ ਵਿਸ਼ਵਾਸ ਵੀ ਦਿਵਾਉਂਦੇ ਹਾਂ, ਕਿਉਂਕਿ ਇੱਕ ਭਾਰਤੀ ਜਨਤਾ ਪਾਰਟੀ ਜ਼ਿੰਮੇਵਾਰ ਕਾਰਜਕਰਤਾ ਹੋਣ ਦੇ ਨਾਤੇ ਕਿ ਜਿਹੜਾ ਇਹ ਹਮਲਾ ਸਾਡੇ ਉੱਤੇ ਹੋਇਆ, ਇਹਦਾ ਜਿਹੜਾ ਮੂੰਹ ਤੋੜ ਜਵਾਬ ਦਿੱਤਾ ਜਾਊਗਾ। ਉਹਦੇ ਨਾਲ ਦੀ ਨਾਲ ਜਿਨ੍ਹਾਂ ਨੇ ਇਹ ਹਮਲਾ ਕੀਤਾ, ਉਹ ਅੱਜ ਤੋਂ ਬਾਅਦ ਇਹ ਸੋਚਣਗੇ ਕਿ ਜਿਹੜਾ ਹੱਥ ਅਸੀਂ ਗਲਤ ਜਗ੍ਹਾ ਤੇ ਪਾ ਲਿਆ। पुकारता वतन तुम्हें पुकारती माँ भारती, खून से तिलक करो, गोलियों से आरती। पुकारता वतन तुम्हें पुकारती माँ भारती, खून से तिलक करो। ਹੁਣ ਹਿੰਦੁਸਤਾਨ ਦਾ ਜਿਹੜਾ ਕੱਲਾ ਕੱਲਾ ਬੱਚਾ, ਜੇ ਉਹ ਹਥਿਆਰ ਚੱਕਣਾ ਜਾਣਦੇ ਆ, ਤੇ ਅਸੀਂ ਵੀ ਹਥਿਆਰ ਜਿਹੜਾ ਉਹ ਚੱਕਾਂਗੇ। ਪਾਕਿਸਤਾਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪਾਕਿਸਤਾਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪਾਕਿਸਤਾਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪਾਕਿਸਤਾਨ ਹਾਏ ਹਾਏ!
ਹਾਏ, ਹਾਏ, ਹਾਏ!
देश के गद्दारों को
ਗੋਲੀ ਮਾਰੋ ਸਾਲੋਂ ਕੋ!
ਅੱਤਵਾਦ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਆਪਸੀ ਭਾਈਚਾਰਾ ਜਿੰਦਾਬਾਦ! ਆਪਸੀ ਭਾਈਚਾਰਾ ਜਿੰਦਾਬਾਦ! ਆਪਸੀ ਭਾਈਚਾਰਾ ਜਿੰਦਾਬਾਦ! ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਆਪਸੀ ਭਾਈਚਾਰਾ ਜਿੰਦਾਬਾਦ! ਆਪਸੀ ਭਾਈਚਾਰਾ ਜਿੰਦਾਬਾਦ! ਅੱਤਵਾਦ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਅੱਤਵਾਦ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਅੱਤਵਾਦ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਅੱਤਵਾਦ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਅੱਤਵਾਦ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਆਪਸੀ ਭਾਈਚਾਰਾ ਜਿੰਦਾਬਾਦ! ਆਪਸੀ ਭਾਈਚਾਰਾ ਜਿੰਦਾਬਾਦ! ਆਪਸੀ ਭਾਈਚਾਰਾ।
ਹਿੰਦੂ, ਮੁਸਲਮ, ਸਿੱਖ, ਈਸਾਈ ਆਪਸ ਮੇਂ ਹੈ ਭਾਈ ਭਾਈ। ਸਾਡਾ ਭਾਈਚਾਰਾ ਜਿੰਦਾਬਾਦ! ਸਾਡਾ ਭਾਈਚਾਰਾ ਜਿੰਦਾਬਾਦ! ਨਫ਼ਰਤ ਦੀ ਅੱਗ
ਕੀ ਕਹਿਣਾ ਚਾਹੁੰਦੇ ਹੋ ਜੋ ਕੈਂਡਲ ਮਾਰਚ ਕਰ ਰਹੇ ਹੋ, ਕਿਵੇਂ ਅੱਜ ਜਿਹੜਾ?
ਦੇਖੋ ਜੀ, ਪਹਿਲਾਂ ਤਾਂ ਜੋ ਸ਼੍ਰੀਨਗਰ, ਜੰਮੂ ਕਸ਼ਮੀਰ, ਪਹਿਲਗਾਮ ਵਿੱਚ ਹੋਇਆ, ਇਹ ਬਹੁਤ ਹੀ ਦੁਖਦਾਈ ਘਟਨਾ ਇਸ ਸਬੰਧ ਦੇ ਵਿੱਚ ਅਸੀਂ ਸਮੂਹ ਸ਼ਹਿਰੀ ਇਕੱਠੇ ਹੋਏ, ਇਕੱਤਰਿਤ ਹੋਏ ਆ।
ਜੈਨ ਸਾਹਿਬ, ਇੱਧਰ ਸੈਂਟਰ ਦੇਖ ਕੇ।
ਅਸੀਂ 2 ਮਿੰਟ ਦਾ ਮੌਨ ਰੱਖ ਕੇ ਉਹਨਾਂ ਸ਼ਹੀਦਾਂ ਨੂੰ ਜੋ ਬੇਗੁਨਾਹ ਨਿਹੱਥੇ ਸ਼੍ਰੀਨਗਰ 'ਚ ਮਾਰੇ ਗਏ, ਪਹਿਲਗਾਮ 'ਚ ਮਾਰੇ ਗਏ ਆ, ਉਸ ਸੰਬੰਧੀ ਸ਼ਹਿਰ ਦੇ ਵਿੱਚ ਅਸੀਂ ਸਾਡੀਆਂ ਸ਼ਹਿਰ ਦੀਆਂ ਬੀਬੀਆਂ, ਭੈਣਾਂ, ਮਾਵਾਂ, ਮੇਰੇ ਭਰਾ, ਮੇਰੇ ਵੱਡੇ, ਮੇਰੇ ਬਜ਼ੁਰਗ, ਸਾਰੇ ਹੀ ਸ਼ਹਿਰ ਨਿਵਾਸੀ ਇੱਥੇ ਇਕੱਠੇ ਹੋਏ ਆ। ਅੱਜ ਉਹਨਾਂ ਦੇ ਜਿਹੜਾ ਜੋ ਅਸੀਂ ਇੱਥੇ ਸ਼ਰਧਾਂਜਲੀ ਦਿੱਤੀ ਆ, ਇਹ ਸ਼ਰਧਾਂਜਲੀ ਸਾਡੇ ਹਿਸਾਬ ਨਾਲ ਕੁਝ ਨਹੀਂ ਬਣਦੀ। ਜੋ ਹਾਲਾਤ J&K ਦੇ ਬਣਾਏ ਗਏ ਆ ਅੱਤਵਾਦੀਆਂ ਨੇ, ਉਹ ਬਹੁਤ ਨਿੰਦਣਯੋਗ ਆ। ਬੇਸਹਾਰਾ ਬੰਦਿਆਂ ਨੂੰ ਉੱਥੇ ਮਾਰਿਆ, ਬਹੁਤ ਹੀ ਜ਼ਿਆਦਾ ਨਿੰਦਣਯੋਗ ਗੱਲ ਆ। ਸਾਡਾ ਸਾਰਾ ਸ਼ਹਿਰ, ਸਾਰਾ ਦੇਸ਼ ਇਸ ਗੱਲ ਦੀ ਨਿਖੇਧੀ ਕਰਦਾ। ਜਿਹੜੀ ਇਹ ਘਟਨਾ ਵਾਪਰੀ ਆ, ਇਹ ਵਾਪਰੇ, ਮੁੜ ਕੇ ਨਾ ਵਾਪਰੇ, ਇਸ ਗੱਲ ਦੇ ਅਸੀਂ ਪ੍ਰੋਟੈਸਟ ਕਰਦੇ ਹਾਂ ਔਰ ਖਾਸ ਕਰਕੇ ਸੈਂਟਰ ਗਵਰਨਮੈਂਟ ਜਿਹੜੀ ਹੈਗੀ ਆ, ਹੋਮ ਮਿਨਿਸਟਰੀ ਆ, ਉਹਨੂੰ ਅਗਾਹ ਵੀ ਕਰਦੇ ਆ ਕਿ ਉਹਦੀ ਇੰਟੈਲੀਜੈਂਸ ਕਿੱਥੇ ਸੀ। ਐਡਾ ਵੱਡੀ ਟ੍ਰੈਜਡੀ ਹੋ ਗਈ ਜਿੱਥੇ ਪਹਿਲਗਾਮ ਦੇ ਵਿੱਚ ਜਿੱਥੇ 5000 ਬੰਦਾ ਉੱਥੇ ਮੌਜੂਦ ਸੀਗਾ, ਉੱਥੇ ਸਿਕਿਉਰਿਟੀ ਦਾ ਕੋਈ ਪ੍ਰਬੰਧ ਹੀ ਨਹੀਂ ਸੀਗਾ। ਇਹ ਬੜੀ ਵੱਡੀ ਨਲਾਇਕੀ ਹੈ ਕੇਂਦਰ ਸਰਕਾਰ ਦੀ। ਮੈਂ ਖਾਸ ਕਰਕੇ ਕਹਿੰਦਾ ਵਾਂ, ਇਹ ਮੇਰੇ ਕਹਿਣ 'ਚ ਕੋਈ ਹਰਜ ਨਹੀਂ ਹੈਗਾ ਵੀ ਇਹ ਜਿਹੜੀ ਵਾਕਿਆ ਨਹੀਂ ਹੋਣਾ ਸੀ, ਉੱਥੇ ਸਿਕਿਉਰਿਟੀ ਹੁੰਦੀ, ਇਹਨਾਂ ਇੰਟੈਲੀਜੈਂਸ ਰਾਅ ਬਿਲਕੁਲ ਫੇਲਰ ਸਾਬਤ ਹੋਈ ਆ। ਮੈਂ ਆਪਣੇ ਦੇਸ਼ ਦੇ ਗ੍ਰਹਿ ਮੰਤਰੀ ਨੂੰ, ਪ੍ਰਧਾਨ ਮੰਤਰੀ ਨੂੰ ਮੰਗ ਕਰਦਾ ਕਿ ਇਹਦੀ ਜਿਹੜੀ ਜਲਦੀ ਤੋਂ ਜਲਦੀ ਇਹ ਤੇ ਬਰਾਬਰ ਬਣਦੀ ਕਾਰਵਾਈ ਹੋਣੀ ਚਾਹੀਦੀ, ਜਦ ਕਿ ਜਿਹੜੀ ਸ਼ਹੀਦਾਂ ਨੂੰ ਉਹਦੇ ਮਨ ਨੂੰ ਸ਼ਾਂਤੀ ਪਹੁੰਚ ਸਕੇ ਪਰਿਵਾਰਾਂ ਨੂੰ।
ਜੈਨ ਸਾਹਿਬ, ਇਹ ਪਹਿਲਾਂ ਵੀ ਪੁਲਵਾਮਾ ਘਟਨਾ ਹੋ ਚੁੱਕੀ ਆ।
ਨਹੀਂ, ਪਹਿਲਾਂ ਪਹਿਲਗਾਮ ਹੋਈ ਸੀ, ਪਹਿਲਗਾਮ ਹੋਈ ਸੀ।
ਹਾਂਜੀ, ਤੇ ਹੁਣ ਦੁਬਾਰਾ, ਨਹੀਂ ਜੀ, ਉਹ ਪੁਲਵਾਮਾ ਹੋਈ ਸੀ, ਇਹ ਪਹਿਲਗਾਮ।
ਹੁਣ ਪਹਿਲਗਾਮ ਹੋਈ।
ਹਾਂ, ਇਹ ਜਿਹੜੀਆਂ ਘਟਨਾਵਾਂ ਬਾਰ-ਬਾਰ ਹੋ ਰਹੀਆਂ, ਜਿਹੜੇ ਦੇਸ਼ ਦੇ ਬਾਸ਼ਿੰਦੇ ਆ, ਉਹਨਾਂ ਦਾ ਸ਼ਰੇਆਮ ਇੱਕ ਬੇਰਹਿਮੀ ਨਾਲ ਕਤਲ ਕੀਤਾ ਜਾ ਰਿਹਾ। ਜ਼ਿੰਮੇਵਾਰੀ ਕਿਹਦੀ ਬਣਦੀ ਹੈ ਸਰ?
ਦੇਖੋ, ਜ਼ਿੰਮੇਵਾਰੀ ਆਪਾਂ ਕਹੀਏ ਸਰਕਾਰਾਂ ਦੀ ਬਣਦੀ ਹੈ, ਚਾਹੇ ਉਹ ਕੇਂਦਰ ਸਰਕਾਰ ਆ, ਚਾਹੇ ਉਹ ਲੋਕਲ ਗਵਰਨਰ ਆ ਉੱਥੇ ਹੈਗਾ, ਚਾਹੇ ਸਟੇਟ ਦੀ ਸਰਕਾਰ ਆ। ਪਰ ਜਿਹੜੀ ਵੀ ਘਟਨਾ ਹੋਈ ਆ, ਇਹ ਬਹੁਤ ਨਿੰਦਣਯੋਗ ਆ। ਇਹ ਘਟਨਾ ਨਹੀਂ ਹੁੰਦੀ ਜੇ ਉੱਥੇ ਇੰਟੈਲੀਜੈਂਸ ਚੌਕਸ ਹੁੰਦੀ।
ਆਈਬੀ ਚੌਕਸ ਹੁੰਦੀ, ਲੋਕਲ ਏਜੰਸੀਆਂ ਚੌਕਸ ਹੁੰਦੀਆਂ, ਇਹ ਕਦੀ ਘਟਨਾ ਨਹੀਂ ਹੋ ਸਕਦੀ ਸੀਗੀ। ਐਡੀ ਵੱਡੀ ਟ੍ਰੈਜਡੀ ਹੋ ਗਈ, ਐਡੇ ਅੱਤਵਾਦੀ ਬਾਹਰੋਂ ਆ ਕੇ ਐਡਾ ਹਮਲਾ ਕਰ ਗਏ, ਆਪਣੇ ਸਿਕਿਉਰਿਟੀ ਨੂੰ ਪਤਾ ਹੀ ਕੁਝ ਨਹੀਂ ਸੀ, ਇੰਟੈਲੀਜੈਂਸ ਨੂੰ ਪਤਾ ਹੀ ਕੁਝ ਨਹੀਂ ਸੀ। ਇਹ ਬਹੁਤ ਨਿੰਦਣਯੋਗ ਗੱਲ ਆ। ਅਸੀਂ ਸਮੂਹ ਸ਼ਹਿਰੀ ਔਰ ਸਾਡੇ ਇਤਿਹਾਸ ਦੇ ਪ੍ਰਧਾਨ ਜੀ ਵੀ ਆਏ ਹੋਏ ਆ, ਸੰਘਾ ਸਾਹਿਬ, ਇਹ ਵੀ ਆਪਣੇ ਵਿਚਾਰ ਰੱਖਣਗੇ।
ਸੰਘਾ ਸਾਹਿਬ, ਕਿਵੇਂ ਦੇਖਦੇ ਹੋ ਜਿਹੜਾ ਇਹਦੀ ਬੜੀ ਮੰਦਭਾਗੀ ਘਟਨਾ ਹੋਈ ਹੈ?
ਇਹ ਸਾਡੇ ਵਿੱਚ ਨਫ਼ਰਤ ਦੀ ਜਿਹੜੀ ਅੱਗ ਫੈਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਜਿਹੜਾ ਸਾਡਾ ਆਪਸੀ ਭਾਈਚਾਰਾ ਆ, ਹਿੰਦੂ ਤੇ ਮੁਸਲਮ ਨੂੰ ਜਾਂ ਸਿੱਖ ਈਸਾਈ ਆ, ਸਾਰਿਆਂ ਦੇ ਵਿੱਚ ਪਾੜਾ ਪਾਉਣ ਦੀਆਂ ਇਹ ਨੀਤੀਆਂ ਵਿਦੇਸ਼ੀ ਤਾਕਤਾਂ ਦੀਆਂ ਹੈਗੀਆਂ, ਜਿਨ੍ਹਾਂ ਦੇ ਨਾਲ ਅਸੀਂ ਸਾਰੇ ਮੋਢੇ ਨਾਲ ਮੋਢਾ ਜੋੜ ਕੇ ਹਰ ਇੱਕ ਭਾਈਚਾਰਾ ਜਿਹੜਾ ਇਹਦਾ ਅਸੀਂ ਡਟ ਕੇ ਵਿਰੋਧ ਕਰਦੇ ਆ ਤੇ ਇਹਦੇ ਨਾਲ ਦੇਸ਼ ਦੇ ਹੱਕ ਦੇ ਵਿੱਚ ਅਸੀਂ ਖੜੇ ਆ। ਜੋ ਵੀ ਇਹ ਘਟਨਾ ਹੋਈ ਆ, ਬਹੁਤ ਹੀ ਨਿੰਦਣਯੋਗ ਆ ਔਰ ਮਾਸੂਮ ਬੱਚੇ ਤੇ ਨਿਹੱਥਿਆਂ ਦੇ ਉੱਤੇ ਵਾਰ ਕਰਨਾ, ਇਹ ਤੋਂ ਵੱਡੀ ਹੋਰ ਨਿੰਦਣਯੋਗ ਕਾਇਰਤਾ ਵਾਲੀ ਕੋਈ ਗੱਲ ਨਹੀਂ ਹੋ ਸਕਦੀ।
ਬਹੁਤ ਬਹੁਤ। ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਅੱਤਵਾਦ ਮੁਰਦਾਬਾਦ! ਅੱਤਵਾਦ ਮੁਰਦਾਬਾਦ!